ਸਮਝ ਜਾ, ਸਮਝ ਜਾ, ਅਜੇ ਵੀ ਚੁੱਪ ਕਰ, ਸਮਝ ਸਾਰੀ ਗੱਲ ਨੂੰ। ਇਹ ਘਰ ਵਿੱਚ ਰਾਜਨੀਤੀ ਚੱਲਣ ਡਈ ਇੱਕ ਹਿਸਾਬ ਦੀ। ਜਦੋਂ ਅੰਗਰੇਜ਼ ਆਏ ਸੀ ਨਾ ਹਿੰਦੁਸਤਾਨ 'ਚ, ਉਹਨਾਂ ਨੇ ਵੀ ਇਹੋ ਨੀਤੀ ਰੱਖੀ ਸੀ ਵੀ ਪਾੜੋ ਤੇ ਰਾਜ ਕਰੋ। ਉਹ ਨੀਤੀ ਮੇਰੇ ਹਿਸਾਬ ਨਾਲ ਘਰ ਵਿੱਚ ਚੱਲਣ ਡਈ ਆ, ਇਹਨਾਂ ਦੋਵਾਂ ਜੀਆਂ ਨੂੰ ਪਾੜ ਦੋ। ਤੇ ਜਿਹਨੂੰ ਤੂੰ ਝੱਲਾ ਆ ਸਮਝੀ ਨਾ ਮੰਨਾ, ਝੱਲਾ ਨਾ ਸਮਝੀਂ ਉਹਨੂੰ, ਬੜੀ ਤਾਂਹ ਦੀ ਗੱਲ ਈ ਉਹ। ਸਾਡੇ ਵਿੱਚ ਪਾੜ ਪਾ ਕੇ ਤੇ ਆ ਵੇਖ ਲਾ ਉਧਰ ਹਲਦੀਆਂ ਲਾ ਕੇ ਤੇ ਵੜਿਆ ਈ ਉਹ।
ਅੱਛਾ, ਤੇ ਹਾਂ ਗੱਲ ਵਾ, ਮੰਨੇ ਨੇ ਕੀ ਕਹਿਣਾ? ਮੰਨੇ ਨੇ ਤੇ ਕਿਹਾ ਕਿਹਾ ਵੱਖ ਆ, ਤੁਹਾਡੀ ਭਾਬੀ ਵੀ ਕਹਿ ਗਈ, ਪਤਾ ਨਹੀਂ ਕਿਹੜੀ ਕੰਜਰੀ ਸਵੀਟੀ ਰੱਖੀ ਤੇ ਕਿਹੜੀ ਨਹੀਂ ਰੱਖੀ। ਮੈਨੂੰ ਕੀ ਪਤਾ ਜੇ ਹੋਰ ਕਿੰਨੇ ਰਾਜ਼ ਖੁੱਲਣੇ ਤੇ ਕਿੰਨੇ ਨਹੀਂ ਖੁੱਲਣੇ, ਮੈਨੂੰ ਨਹੀਂ ਪਤਾ। ਪਹਿਲੀ ਗੱਲ ਤੇ ਮੈਂ ਮੰਨੇ ਦੇ ਵੇਖਣੇ ਪ੍ਰੂਫ। ਮੈਨੂੰ ਪੈਸੇ ਚਾਹੀਦੇ 30,000 ਰੁਪਈਆ, ਮੈਨੂੰ ਪੈਸੇ ਦੋ।
ਉਹ ਚੱਲ ਮੈਂ ਪੈਸੇ ਵੀ ਤੈਨੂੰ ਦੇ ਦੂੰਗਾ, ਪ੍ਰੂਫ ਵੇਖ ਲਈਂ, ਪਰ ਸਿਆਣੀ ਬਣ। ਤੈਨੂੰ ਨੀ ਲੱਗਦਾ ਵੀ ਉਹ ਡਏ ਸਾਨੂੰ ਇੱਕ ਦੂਜੇ ਪਾੜਨ?
ਮੈਨੂੰ ਕੋਈ ਨਹੀਂ ਪਤਾ ਲੱਗਦਾ, ਤੁਸੀਂ ਸਾਰੇ ਝੂਠੇ, ਸਾਰੇ ਰਲੇ ਤੁਸੀਂ, ਭਾਬੀ ਵੀ ਰਲੀ ਤੇ ਭਰਾ ਵੀ ਰਲਿਆ ਤੇ ਆਪ ਵੀ।
ਉਹ ਸਮਝ, ਸਾਰੀ ਗੱਲ ਨੂੰ ਸਮਝ, ਕਿਉਂ ਨਿਆਣਿਆਂ ਵਾਲੀ ਮੱਤ ਚੁੱਕੀ ਫਿਰਨ ਡਈ ਤੂੰ?
ਮੇਰੇ ਕੋਲ ਸੁਣ ਕੇ ਜਰਿਆ ਨਹੀਂ ਜਾਣ ਡਿਆ। ਮੈਂ ਤੇ ਧਰਤੀ 'ਚ ਵੇਲ ਮੰਗਣੀ ਕਿ ਮੈਨੂੰ ਧਰਤੀ ਵੇਲ ਦੇ ਦੇਵੇ। ਹੱਦ ਹੋ ਗਈ ਆ। ਤੇਰੇ ਪਿੱਛੇ ਮੈਂ ਭੱਜ ਕੇ ਵਿਆਹ ਕਰਾਇਆ, ਵਿਆਹ ਕਰਾ ਕੇ ਮੈਂ ਇਹ ਘਰ ਦੇ ਵਿੱਚ ਆਈ ਆ। ਇਸ ਘਰ 'ਚ ਹੀ ਮੇਰਾ ਓਨਾ ਹੱਕ ਵਾ। ਮੇਰੇ ਹੁੰਦਿਆਂ ਹੁੰਦਿਆਂ ਫੇਰ ਕੋਈ ਸਵੀਟੀ, ਕੋਈ ਸੀਟੀ, ਕੋਈ ਕੋਹ ਤੇ ਕੋਈ ਕੋਹ।
ਉਹ ਯਾਰ, ਸਾਰਾ ਤੇਰਾ ਹੀ ਹੱਕ ਵਾ ਘਰ 'ਚ, ਮੈਂ ਕਦੋਂ ਕਹਿਣ ਡਿਆ ਨਹੀਂ ਹੈਗਾ? ਤੇ ਤੈਨੂੰ ਮੈਂ ਦੱਸ ਨਹੀਂ ਦਿੱਤਾ ਕਿ ਸਾਰੀ ਗੱਲ ਦੱਸ ਦਿੱਤੀ ਵੀ ਤੇਰਾ ਹੀ ਨਾਂ ਰੱਖਿਆ ਵਾ, ਕਿਉਂ ਤੂੰ ਐਵੇਂ ਡਈ ਏਂ ਝੰਜਟਾਂ 'ਚ ਪੈਣ?
ਮੈਨੂੰ ਸਾਰਾ ਪਤਾ ਵਾ, ਐਵੇਂ ਨੀ ਜੀਨਾਂ ਸ਼ੀਨਾਂ ਪੈਂਦੀਆਂ, ਮੈਨੂੰ ਸਾਰਾ ਪਤਾ ਵਾ, ਪੱਕਾ ਕੋਈ ਨਾ ਕੋਈ ਹੈਗੀ ਆ।
ਤੇ ਹੁਣ ਮੈਂ ਕੱਸੇ 'ਚ ਘੁੰਮਿਆ ਕਰਾਂ, ਜੀਨ ਲਾ ਦਾਂ?
ਮੈਨੂੰ ਕੀ ਪਤਾ ਬਟਵਾ ਕਿੱਥੇ ਸੁੱਟਤਾ ਕਿ ਜਾਂ ਆਪੇ ਹੀ ਨਹੀਂ ਕਿਤੇ ਕਿਸੇ ਨੂੰ ਦੇ ਤੇ, ਆਪੇ ਹੀ ਨਹੀਂ ਚੁੱਕ ਕੇ ਲੈ ਗਏ ਪੈਸੇ।
ਹੈ ਵੇਖ ਲਾ, ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦੀ। ਪਰਸ ਮੈਂ ਤੈਨੂੰ ਫੜਾਇਆ, ਮੈਂ ਅੰਦਰ ਚੱਲ ਗਿਆ, ਤੂੰ ਰੋਟੀ ਲੈਣ ਚੱਲ ਗਈ, ਹੁਣ ਮੈਨੂੰ ਕੀ ਪਤਾ ਵੀ ਕੀ ਬਣਿਆ ਕੀ ਨਹੀਂ। ਤੇ ਤੁਹਾਡੀ ਜਨਾਨੀਆਂ ਦੇ ਸ਼ੱਕ ਕਰਨ ਵਾਲੀ ਗੱਲ ਜਾਂਦੀ ਨਹੀਂ ਗੀ।
ਪ੍ਰੂਫ ਜੇ ਮੈਨੂੰ ਪਤਾ ਲੱਗ ਗਿਆ ਨਾ ਵੀ ਸੱਚ ਹੋਇਆ, ਵੇਖੀਂ ਮੈਂ ਇੱਥੇ ਮਰ ਜਾਣਾ, ਵੇਖੀਂ ਮੈਂ ਮਰ ਜਾਣਾ, ਵੇਖੀਂ ਮੈਂ ਰਹਿਣਾ ਹੀ ਨਹੀਂ ਬਸ।
ਉਹਨੂੰ ਕਹਿ ਦੇ ਸਹੀ ਪ੍ਰੂਫ, ਫੇਰ ਹੀ ਵੇਖਾਂਗੇ ਨਾ ਕੀ ਕਰਨਾ ਵਾ। ਉਹ ਨਹੀਂ ਹੈਗੀ ਇਹੋ ਜਿਹੀ ਕੋਈ ਗੱਲ, ਸਿਆਣੀ ਬਣ, ਮੰਨੇ ਮਗਰ ਨਾ ਲੱਗ, ਸਿਆਣੀ ਬਣ। ਉਹ ਸਾਰੀ ਚਾਲ ਵਾ ਉਹਨਾਂ ਦੀ ਵੀ ਇਹਨਾਂ ਨੂੰ ਪਾੜ ਕੇ ਰੱਖੀਏ। ਹੁਣ ਸਾਨੂੰ ਪਾੜਿਆ ਵਾ, ਸਾਡਾ ਧਿਆਨ ਇੱਧਰ ਲੱਗਾ ਵਾ, ਹੁਣ ਉਹਨੇ ਮੇਰੇ ਹਿਸਾਬ ਨਾਲ ਆਪਣਾ ਕਰਾ ਲੈਣਾ ਵਾ।
ਚੰਗਾ ਸਗੋਂ ਹੋ ਜੇ, ਮੈਂ ਕਹਿੰਦੀ ਹੋ ਜੇ, ਸਾਡੇ ਗਲੋਂ ਲੱਥੇ, ਸਵੇਰੇ ਸ਼ਾਮ ਰੋਟੀਆਂ ਦੇ ਥੱਬੇ ਪਕਾ ਪਕਾ ਦੋ ਇਹਨੂੰ, ਚੰਗਾ ਸਗੋਂ ਗਲੇ ਲਊਗਾ ਮੇਰੇ। ਹਾਂ, ਬਥੇਰੀਆਂ ਇਹਨੂੰ ਚੋਪੜ ਚੋਪੜ ਖਵਾਈਆਂ ਇਹਨੂੰ।
ਗਲੇ ਲਾਊ ਨਾ, ਇੱਕ ਹੋਰ ਗਲੇ ਪਊਗੀ।
ਕੋਈ ਨਹੀਂ, ਪਵਾ ਲਾਂਗੇ, ਮੈਨੂੰ ਜਾਚ ਵਾ ਰਾਏ ਪਾਉਣ ਦੀ। ਕੰਮ ਵਾਲੀ ਰੱਖਣੀ ਬਣਾ ਕੇ ਜੇ ਆ ਵੀ ਗਈ ਤੇ ਵੇਖੀਂ।
ਜਿੰਨਾ ਕੁ ਦੂਜੀ ਭਾਬੀ ਨੂੰ ਰੱਖਿਆ ਵਾ, ਉਹ ਤੀਜੀ ਵੀ ਆ ਗਈ ਤਾਂ ਮੁੜ ਕੇ ਵੇਖੀਂ ਫਿਰ ਇਹ ਘਰ ਦੇ ਮੇਰਾ ਰੋਜ਼ ਜੰਗ ਲੱਗਿਆ ਕਰੂਗੀ।
ਕੋਈ ਨਹੀਂ, ਜਿੱਥੇ ਸਾਡੇ ਦੋਵਾਂ ਦੇ ਲੱਗਦੇ ਉਹਦੇ ਵੀ ਲੱਗੂਗੀ ਫਿਰ। ਆਹ।
ਤਾਂਹੀਓ ਮੈਂ ਤੈਨੂੰ ਕਹਿਣ ਡਿਆ ਕਮਲੀਏ ਸਿਆਣੀ ਬਣ, ਇਹਨਾਂ ਦੇ ਪਿੱਛੇ ਨਾ ਲੱਗ।
ਤੇਲ ਵੇਖੋ, ਤੇਲ ਦੀ ਧਾਰ ਵੇਖੋ।
ਉਹ ਭਾਬੀ ਤੈਨੂੰ ਝੂਠ ਕਹਿਣਾ ਸੀ, ਉਹ ਵੀ ਝੂਠ ਕਹਿਣਾ ਸੀ।
ਚੱਲ ਮੰਨਿਆ ਵੀ ਉਹ ਮੰਨਿਆ ਝੂਠ ਨਹੀਂ ਕਹਿੰਦੇ, ਪਰ ਮੈਂ ਤੈਨੂੰ ਦੱਸ ਤੇ ਦਿੱਤਾ ਵੀ ਪਹਿਲਾਂ ਤੇਰਾ ਨਾਂ ਸਵੀਟੀ ਰੱਖਿਆ ਤੇ ਬਾਅਦ ਚ ਤੂੰ ਮੋਟੀ ਹੋ ਗਈ ਤੇ ਫਿਰ ਤੇਰਾ ਨਾਂ ਮੋਟੋ ਰੱਖਤਾ।
ਉਸੇ ਵੇਲੇ ਬਕ ਗਈ ਆ।
ਫਿਰ ਵੀ ਤੂੰ ਐਵੇਂ ਕਰੀ ਜਾਣ ਡਈ, ਦੱਸ ਹੁਣ ਮੈਂ ਤੈਨੂੰ ਕਿੱਦਾਂ ਸਮਝਾਵਾਂ?
ਮੇਰੇ ਨਾਲ ਧੋਖਾ ਹੀ ਹੋਇਆ, ਮੇਰੇ ਨਾਲ ਧੋਖਾ ਹੀ ਹੋਇਆ। ਮੈਨੂੰ ਪਤਾ ਹੁੰਦਾ ਤੇ ਮੈਂ ਤੇਰੇ ਵੱਲ ਆਉਂਦੀ ਨਾ।
ਉਹ ਕੋਈ ਧੋਖਾ ਨਹੀਂ ਹੈਗਾ। ਹਾਏ ਓ ਰੱਬਾ, ਇਹਨੂੰ ਮੈਂ ਹੁਣ ਕਿੱਦਾਂ ਸਮਝਾਵਾਂ? ਛਾਲ ਮਾਰਦਾ ਕੋਠੇ ਤੇ ਚੜ੍ਹ ਕੇ।
ਮਾਰ ਦੇ, ਸਵੀਟੀ ਨੂੰ ਸੱਦ ਲਿਆ, ਮਾਰ ਦੇ। ਹਾਂ।
ਮੈਂ ਮਾਰ ਵੀ ਦੇਣੀ ਫੇਰ ਜਾ ਕੇ, ਵੇਖ ਲਾ। ਉਹ ਮੰਨ ਜਾ, ਮੰਨ ਜਾ, ਤੂੰ ਸਵੀਟੀ ਦੇ ਚੱਕਰਾਂ 'ਚ ਪਈ ਆ। ਜੇ ਮੰਨਾ ਵਿਆਹ ਕਰਕੇ ਲੈ ਆਇਆ ਨਾ ਉਹਨੂੰ, ਤੇ ਅੱਧੀ ਜ਼ਮੀਨ ਹੱਥੋਂ ਜਾਂਦੀ ਰਹਿਣੀ ਆ। ਉਹ ਮੈਂ ਕੀ ਕਰਾਂ ਵਾ, ਮੈਨੂੰ ਕੋਈ ਸਮਝ ਨਹੀਂ ਆਉਣ ਡਈ। ਉਹ ਮੰਨ ਜਾ, ਸਿਆਣੀ ਬਣ, ਸਿਆਣੀ ਬਣ।
ਮੰਨ ਤੇ ਮੈਂ ਜਾਨੀ ਆ, ਜ਼ਮੀਨ ਜਾਂਦੀ ਤੇਰੀ ਮੈਂ ਜਰ ਲੂੰਗੀ, ਪਰ ਮੈਂ ਸੌਂਕਣ ਨਹੀਂ ਜਰਨੀ। ਉਹ ਵੀ ਇੱਕ ਛੱਡ ਕੇ ਵੀ ਦੋ ਦੋ। ਤੇਲ ਪਾ ਕੇ, ਤੇਲ ਪਾ ਕੇ, ਤੇਲ ਪਾ ਕੇ।
ਲੈ, ਮੰਨੇ ਦੇ ਵਿਆਹ ਦੀਆਂ ਤੇ ਕਰੀਏ ਹਾਂ ਤਿਆਰੀਆਂ ਪਹਿਲਾਂ ਫਟਾਫਟ। ਇਹ ਕਰੀਏ ਸਰੀਰ ਨੂੰ ਮਾਲਸ਼ਾਂ, ਤਿਆਰੀ ਕਰੀਏ ਪਹਿਲਾਂ ਸਰੀਰ ਦੀ। ਹਾਂ, ਫੇਰ ਹੀ ਭੰਗੜੇ ਪੈਣੇ ਆ ਸਾਡੇ ਕੋਲ, ਓਦਾਂ ਭੰਗੜੇ ਪੈਣੇ ਕਿਤੇ? ਹਾਂ, ਦਾੜ੍ਹੀ ਦੂੜ੍ਹੀ ਮੈਂ ਤੇ ਮੁੱਛਾਂ ਖੜੀਆਂ ਹੀ ਕਰੂੰਗਾ ਉਦੋਂ। ਥੱਲੇ ਮੁੱਛਾਂ ਡਿੱਗੀਆਂ ਵੀ ਮਾੜੀਆਂ ਹੀ ਲੱਗਦੀਆਂ। ਲਾਵਾਂ ਪੈਰਾਂ ਨੂੰ ਤੇਲ ਸ਼ੇਲ। ਉਧਰ ਮੰਨਾ ਵੀ ਡਿਆ ਹੋਣਾ ਖਿੱਚਣ ਤਿਆਰੀਆਂ। ਮਾਲਸ਼ਾਂ ਹੋਣਗੀਆਂ ਤੇ ਫੇਰ ਹੀ ਆ, ਫੇਰ ਹੀ ਭੰਗੜੇ ਪੈਂਦੇ, ਏਦਾਂ ਭੰਗੜਾ ਪੈਂਦਾ ਕਿਤੇ? ਖੱਲੀਆਂ ਪੈ ਜਾਂਦੀਆਂ ਬੰਦੇ ਦੇ। ਹਾਂ। ਏਦਾਂ ਬੰਦਾ ਮੁੱਛਾਂ ਮੁੱਛਾਂ ਖੜੀਆਂ ਰੱਖੂਗਾ। ਏਦਾਂ ਖੜੀਆਂ ਕਰਕੇ ਜਾਵਾਂਗੇ, ਭਤੀਜੇ ਨੂੰ ਵਿਆਹੁਣ ਜਾਣਾ ਕਿ ਮਖੌਲ ਆ? ਆਹ, ਗੱਲ ਹੀ ਕੋਈ ਨਹੀਂ। ਹਾਂ। ਲੀੜੇ ਯਾਰ ਇਹ ਪ੍ਰੈਸ ਕਰਨ ਵਾਲੇ ਸੀ। ਨਾ ਹੋਊਗਾ ਨਾ ਮੈਂ ਉੱਥੋਂ ਕਰਾ ਕੇ ਲਿਆਊਂ ਸ਼ਹਿਰੋਂ। ਉਹਨੂੰ ਆਖਾਂਗੇ ਘੁੱਟ ਕੇ ਪ੍ਰੈਸ ਮਾਰ, ਪਾਣੀ ਪੂਣੀ ਮਾਰ ਕੇ। ਫੇਰ ਪਾਉਣੇ ਆ ਮੈਂ ਭਤੀਜੇ ਦੇ ਵਿਆਹ ਤੇ।
ਚੱਲ ਨਾ ਆਊਗਾ ਨਾ, ਮੈਂ ਨੈਣੀ ਨੂੰ ਆਖੂੰਗਾ ਕਿ ਆਪਣੀ ਭੂਆ ਨੂੰ ਪੁੱਛ ਭਲਾ ਵੀ ਜੇ ਮੇਰੇ ਨਾਲ ਵਿਆਹ ਕਰਾਊਗੀ। ਪਰ ਨੈਣੀ ਨੂੰ ਕਿਉਂ ਕਹਿਣਾ ਯਾਰ, ਆਪਾਂ ਹੀ ਲਿਸ਼ਕ ਪੁਸ਼ਕ ਕੇ ਰਹਿੰਦੇ ਆਂ, ਆਪ ਹੀ ਪੁੱਛ ਲਾਂਗੇ। ਹੈਂ? ਆਹੋ, ਪੁੱਛ ਲੈਨੇ ਆਂ ਉਹਨੂੰ।
ਉਹ ਬੈਠਾ ਤਾਂ ਹੈ, ਉਹਨੂੰ ਕਹਿ ਕੇ।
ਨਹੀਂ, ਰੇਤਾ ਯਾਰ ਕਹਿ, ਨਾਲੇ ਬਜਰੀ ਕਹਿ, ਨਾਲੇ ਰੇਤਾ।
ਸਾਰਾ ਕੁਝ ਕਹਿ ਕੇ ਆਉਣਾ, ਉਹ ਕਿ ਬੈਠਾ ਇੱਥੇ ਹੀ ਅੱਜ।
ਠੀਕ ਆ। ਤੇ ਨਾਲੇ ਚਾਹ ਦਾ ਕਹਿ, ਚਾਹ ਵੀ ਨਹੀਂ ਪਿਆਈ ਸਵੇਰ ਦੀ।
ਚੰਗਾ, ਕਹਿ ਦਿੰਦਾ।
ਹਾਂ।
ਚਲੋ ਠੀਕ।
ਮੈਂ ਉਹਨੂੰ ਪੁੱਛਾਂ ਕਿ ਨੈਣੀ ਦੀ ਭੂਆ, ਤੂੰ ਮੇਰੇ ਨਾਲ ਵਿਆਹ ਕਰਾਏਂਗੀ ਕਿ ਨਹੀਂ? ਆਪਣੇ ਦਿਲ ਦੀ ਤੇ ਗੱਲ ਦੱਸ ਮੈਨੂੰ। ਗੱਲ ਦਿਲ ਦੀ ਦੱਸ ਸੱਜਣਾ ਵੇ, ਝੂਠੇ ਲਾਰਿਆਂ 'ਚ ਕੀ ਰੱਖਿਆ। ਗੱਲ ਦਿਲ ਦੀ ਦੱਸ ਸੱਜਣਾ ਵੇ, ਝੂਠੇ ਲਾਰਿਆਂ 'ਚ ਕੀ ਰੱਖਿਆ। ਆ ਜਾ ਦਿਲ ਵਿੱਚ ਵਸ ਸੱਜਣਾ, ਆ ਜਾ ਦਿਲ ਵਿੱਚ ਵਸ ਸੱਜਣਾ, ਵਿੱਚ ਲਾਰਿਆਂ 'ਚ ਕੀ ਰੱਖਿਆ। ਗੱਲ ਦਿਲ ਦੀ ਦੱਸ ਸੱਜਣਾ, ਝੂਠੇ ਲਾਰਿਆਂ 'ਚ ਕੀ ਰੱਖਿਆ, ਲਾਰਿਆਂ 'ਚ ਕੀ ਰੱਖਿਆ। ਗੱਲ ਦਿਲ ਦੀ ਦੱਸ ਸੱਜਣਾ। ਹਾਂ।
ਕੀ ਗੱਲ?
ਕੀ ਆ? ਓ ਤੂੰ ਕਿੱਥੋਂ ਵਿੱਚ ਆ ਗਿਆ ਯਾਰ?
ਮੈਂ ਰੇਤਾ ਦਾ ਕਹਿਣ ਆਇਆ।
ਸਿਰ 'ਚ ਪਾ ਮੇਰੇ ਰੇਤਾ ਯਾਰ ਤੂੰ।
ਕਿਉਂ?
ਤੂੰ ਤਾਂ ਮੇਰਾ ਕੰਮ ਹੀ ਖਰਾਬ ਕਰਤਾ ਈ ਓ।
ਮੈਂ ਕਾਹਦਾ ਕਰਤਾ?
ਓ ਨੈਣੀ ਦੀ ਭੂਆ ਆਈ ਸੀ ਇੱਥੇ, ਮੈਂ ਉਹ ਡਿਆ।
ਕੋਈ ਨਹੀਂ ਆਇਆ ਇੱਥੇ। ਇੱਥੇ ਤਾਂ ਮੈਂ ਹੀ ਆਇਆ ਵਾਂ।
ਹਾਏ ਵੇ ਰੱਬਾ, ਮੈਂ ਹੀ ਬੌਂਦਲ ਗਿਆ।
ਤੁਸੀਂ ਕਾਹਦੇ ਬੌਂਦਲ ਗਏ? ਬੌਂਦਲ ਤਾਂ ਮੈਂ ਗਿਆ, ਚੱਕਰ ਤੁਸੀਂ ਮੈਨੂੰ ਲਿਆ ਤੇ।
ਓ ਯਾਰ, ਇੱਥੇ ਮੈਂ ਨੈਣੀ ਦੀ ਭੂਆ ਆਈ ਸੀ, ਤੂੰ ਮੈਨੂੰ ਆਖੀ ਜਾਨਾ ਨਹੀਂ ਆਈ।
ਕੋਈ ਨਹੀਂ ਆਇਆ, ਮੈਂ ਰੇਤਾ ਦਾ ਕਹਿਣ ਆਇਆ। ਮੰਗਾ ਦਿਓ, ਕੰਮ ਨਿਬੇੜੀਏ।
ਰੇਤਾ, ਰੇਤਾ, ਰੇਤਾ।
ਸੁਪਨਾ ਹੀ ਹੋਰ ਲਈ ਜਾਂਦੇ, ਹੋਰ ਹੀ ਕੁਛ ਕਰੀ ਜਾਂਦੇ।
ਚੱਲ ਅੱਛਾ, ਕੋਈ ਨਹੀਂ, ਮੰਗਾ ਦਿੰਨੇ ਆਂ, ਮੰਗਾ ਦਿੰਨੇ ਆਂ, ਕੋਈ ਨਹੀਂ।
ਇੰਨੇ ਨਹੀਂ ਸੁਪਨੇ ਲਈਦੇ।
ਸੁਪਨੇ ਲਵਾਂਗੇ ਤੇ ਤਾਂ ਹੀ ਸੁਪਨਿਆਂ ਦਾ ਘਰ ਸਜੂਗਾ ਏ।
ਉਹ ਪਹਿਲਾਂ ਸੱਜ ਲਈਏ, ਬਾਅਦ ਚ ਹੀ ਸੁਪਨੇ ਲਵਾਂਗੇ।
ਚੱਲ ਅੱਛਾ, ਕੋਈ ਨਹੀਂ, ਨਾਲੋਂ ਨਾਲ ਹੀ ਸਜਾ ਦੇਣਾ, ਜੇ ਮਾਲਕ ਨੇ ਕਿਰਪਾ ਕਰਤੀ ਨਾ, ਤੇ ਇੱਥੇ ਛਣ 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 ਕਰਦੀ ਆਊਗੀ, ਵੇਖੀਂ।
ਪਹਿਲਾਂ
ਫਿਕਰ ਨਾ ਕਰ, ਤੇਰੇ ਹੁੰਦਿਆਂ ਹੀ ਆਊਗੀ।
ਬਸ ਸਮਾਨ ਮੰਗਾ ਦੇ।
ਮੰਗਾ ਦਿੰਦਾ ਮੈਂ ਸਮਾਨ, ਮੰਗਾ ਦਿੰਦਾ ਯਾਰ। ਤੂੰ ਤੇ ਸੁਪਨਿਆਂ ਤੇ ਪਾਣੀ ਫੇਰ ਕੇ ਰੱਖ ਦਿੱਤਾ ਈ ਓ ਗੁਰੂਆ। ਸਤਿਆਨਾਸ਼ ਕਰ ਦਿੱਤਾ ਈ। ਹਾਏ ਰੱਬਾ ਓਏ। ਹਾਏ, ਮਿਸਤਰੀ ਯਾਰ ਕੀ ਸੋਚੂਗਾ ਵੀ ਇਹ ਬੁੱਢਾ ਕੀ ਕਰਦਾ ਲੱਛਣ ਹੁਣ ਤੇ। ਚੱਲ ਅੱਛਾ, ਕੋਈ ਨਹੀਂ, ਮੈਂ ਆਉਣ ਡਿਆ, ਹੁਣ ਮੈਂ ਕੀ ਆਖਾਂ। ਹੋ ਹੋ।
ਚੱਲ ਕੋਈ ਨਹੀਂ, ਜਦੋਂ ਕਿਸੇ ਤੇ ਦਿਲ ਆ ਜੇ ਨਾ, ਉਦੋਂ ਦਿਨੇ ਵੀ ਸੁਪਨੇ ਆ ਹੀ ਜਾਂਦੇ ਹੁੰਦੇ ਆ। ਮੈਨੂੰ ਤੇ ਐਂ ਲੱਗਦਾ ਸੀ ਜਿਸ ਤਰ੍ਹਾਂ ਨੈਣੀ ਦੀ ਭੂਆ ਵਾ, ਇਹ ਨਿਕਲਿਆ ਮੁੜ ਕੇ ਮਿਸਤਰੀ। ਹੈਂ, ਇਹ ਕੀ ਬਣਿਆ ਬੰਦਾ ਅੱਜ? ਹੱਦ ਹੋ ਗਈ ਓ। ਅੱਗੇ ਤੇ ਕਦੀ ਏਦਾਂ ਨਹੀਂ ਹੋਈ। ਬਸ ਹੁਣ ਉਹ ਗੱਲ ਵੀ ਮਨ ਇੱਕੇ ਥਾਂ ਟਿਕ ਗਿਆ ਵੀ ਆ ਜੇ ਤੇ ਆਣ ਕੇ ਰੋਟੀਆਂ ਪਕਾਵੇ ਤੇ ਲਾਹਵੇ ਤੇ ਘਰ ਵਾਲੀ ਬਣ ਜੇ। ਹੁਣ ਮਨ ਇਹੀ ਆਖੀ ਜਾਂਦਾ, ਕੀ ਪਤਾ ਹੁਣ ਉਹਨੇ ਮੰਨਣਾ ਵੀ ਆ ਕਿ ਨਹੀਂ। ਚੱਲ ਅੱਛਾ ਕੋਈ ਨਹੀਂ, ਅਜੇ ਮੰਨੇ ਦਾ ਕਰਦੇ ਆ, ਫੇਰ ਵੇਖੀ ਜਾਊਗੀ, ਬਣ ਜੂਗੀ ਗੱਲ ਤੇ ਬਣਾ ਲਾਂਗੇ, ਨਹੀਂ ਤੇ ਕੋਈ ਨਹੀਂ, ਧੀ ਨੂੰ ਤੇ ਮਿਲਣ ਆਇਆ ਹੀ ਕਰੂਗੀ ਨਾ, ਉਦੋਂ ਵੇਖ ਲਿਆ ਕਰਾਂਗੇ, ਹੋਰ ਕੀ ਵੇਖਣਾ ਹੀ ਆ, ਚਿਹਰਾ ਹੀ ਵੇਖਣਾ, ਕੀ ਕਰਨਾ।
ਹੁਣ ਨੈਣੀ, ਮੈਨੂੰ ਪਰੇਸ਼ਾਨ ਨਾ ਕਰਿਆ ਕਰ। ਤੂੰ ਘਰ ਵੀ ਮੇਰੇ ਨਾਲ ਇਦਾਂ ਹੀ ਗੱਲਾਂ ਕਰਦੀ ਆ ਤੇ ਰਾਹ 'ਚ ਵੀ ਹੁਣ ਤੂੰ ਇਹੋ ਹੀ ਗੱਲਾਂ ਕਰਦੀ ਆਈ ਆ। ਹੁਣ ਤੂੰ ਪਤਾ ਕੀ ਕਰ, ਹੁਣ ਆਪੇ ਹੀ ਗੱਲ ਕਰ ਲੈ ਜਿਹੜੀ ਵੀ ਕਰਨੀ ਆ, ਕਿਉਂਕਿ ਪਹਿਲਾਂ ਮੈਂ ਇੱਥੋਂ ਸੁਣਦੀ, ਤੈਨੂੰ ਦੱਸਦੀ, ਤੂੰ ਮੈਨੂੰ ਦੱਸਦੀ। ਹੁਣ ਤੇ ਕੋਈ ਨਾ ਓਹਲਾ ਨਹੀਂ ਰਹਿ ਗਿਆ, ਹੁਣ ਤੇ ਸਮਝੋ ਮੈਂ ਹੀ ਵਿਚੋਲਣ ਵਾਂ।
ਵਿਚੋਲਣ ਤੇ ਹੈਗੀ ਆ, ਗੱਲ ਤੇ ਪਰ ਪੂਰੀ ਮੈਨੂੰ ਹੀ ਕਰਨੀ ਪੈਣੀ ਆ।
ਤੇ ਕਰ ਨਾ।
ਇੱਕ ਤੇ ਭੇਸ ਬਦਲ ਬਦਲ ਕੇ ਨਹੀਂ ਜਾਇਆ ਜਾਂਦਾ, ਉੱਤੋਂ ਬੋਲੀ ਵੀ ਬਦਲਣੀ ਪੈਂਦੀ ਆ, ਉਹ ਤੇ ਹੋਰ ਔਖਾ ਕੰਮ ਹੋ ਜਾਂਦਾ ਆ।
ਚੱਲ ਅੱਛਾ, ਕੋਈ ਗੱਲ ਨਹੀਂ, ਉਹਨਾਂ ਨੂੰ ਪਤਾ ਵਾ ਨਾ ਵੀ ਹੁਣ ਇਹ ਮੰਨ ਗਏ ਆ ਸਾਡੇ ਵੱਲੋਂ, ਤੇ ਹੁਣ ਸਾਨੂੰ ਬਹੁਤੇ ਭੇਸ ਬਦਲਣ ਦੀ ਲੋੜ ਵੀ ਕੀ ਆ ਓਦਾਂ।
ਬਸ ਗੱਲ ਇਹੋ ਹੀ ਪੂਰੀ ਕਰਨੀ ਆ ਵੀ ਅਸੀਂ ਵਿਆਹ ਜਿਹੜਾ ਗੁਰੂ ਘਰ ਜਾ ਕੇ ਨਹੀਂ ਕਰਨਾ, ਲਿਖਤੀ ਕਰਨਾ।
ਹਾਂ।
ਹਾਂ।
ਠੀਕ ਵਾ।
ਚੱਲ।
ਪਰ ਆਪ ਗੱਲ ਕਰ ਲਈਂ ਨਾ ਫੇਰ ਵੀ।
ਹਾਂ, ਠੀਕ ਆ।
ਮੁੜ ਕੇ ਤੈਨੂੰ ਪਤਾ ਫੇਰ ਮੇਰੇ ਮੂੰਹੋਂ ਕੋਈ ਹੋਰ ਗੱਲ ਨਿਕਲ ਗਈ ਤੇ ਤੂੰ ਕਹਿਣਾ ਭੂਆ ਤੂੰ ਏਦਾਂ ਨਹੀਂ ਕਹਿਣਾ, ਏਦਾਂ ਕਹਿਣਾ ਸੀ। ਤੇ ਚੱਲ ਕੋਈ ਗੱਲ ਨਹੀਂ।
ਬਸ ਇੱਥੇ ਤੇ ਪੈਰ ਪਾਉਂਦਿਆਂ ਹੀ ਮੈਨੂੰ ਯਾਦ ਆ ਜਾਂਦਾ, ਬਦਲਾ, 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 ਬਦਲਾ।
ਉਹ ਬੈਠਾ ਈ, ਬੈਠਾ ਈ, ਬੈਠਾ ਈ, ਬੈਠਾ ਈ।
ਹੈਂ, ਫੇਰ ਸੁਪਨਾ ਆ ਗਿਆ, ਮੈਨੂੰ ਮਿਸਤਰੀ ਦਿਖੀ ਜਾਣ ਡਏ ਆ। ਮੰਗਾ ਦੂੰਗਾ ਰੇਤ ਮੈਂ, ਜਾਓ ਤੁਸੀਂ।
ਭੂਆ ਤੇ ਗੁੱਸੇ 'ਚ ਹੀ ਬੜਾ ਆ ਜਾ।
ਹਾਏ, ਮੈਂ ਤਾਂ ਅੱਗੇ ਸਰਦਾਰਾ ਸਰਦਾਰਾ ਕਹਿੰਦੀ ਹੁੰਦੀ ਸੀ।
ਹੈਂ? ਮਿਸਤਰੀ ਉਹ ਕੰਮ ਕਰਨ ਡਏ ਆ। ਹੁਣ ਨਹੀਂ ਸੁਪਨਾ, ਹੁਣ ਅਸਲੀ ਚ ਹੀ ਆ।
ਤੇ ਸਰਦਾਰਾ, ਆਪੇ ਤੇ ਕਹਿਣਾ ਮੈਂ ਚੱਲ ਜਾਓ।
ਓ ਨਹੀਂ ਨਹੀਂ, ਮੈਂ ਤੁਹਾਨੂੰ ਨਹੀਂ ਆਖਿਆ, ਮੈਂ ਮਿਸਤਰੀਆਂ ਨੂੰ ਆਖਿਆ ਸੀ। ਉਹ ਡਏ ਸੀ ਸਿਰ ਖਾਣ ਮੇਰਾ।
ਸਰਦਾਰਾ, ਅੱਖਾਂ ਤੇ ਪੱਟੀ ਬੱਧੀ ਕਿ ਖੁੱਲੀਆਂ ਸੀ? ਆਪਾਂ ਦਿਖੀਆਂ ਨਹੀਂ ਦੋ ਜਾਣੀਆਂ ਤੈਨੂੰ?
ਜੋ ਮੇਰੇ ਨਾਲ ਅੱਜ ਹੋਈ ਹੈ ਨਾ, ਮੈਂ ਦੱਸ ਹੀ ਨਹੀਂ ਸਕਦਾ ਕਿਸੇ ਨੂੰ।
ਚੱਲ ਨਾ ਦੱਸ ਫਿਰ, ਚੱਲ।
ਨਹੀਂ, ਕੋਈ ਨਹੀਂ ਨੈਣੀ, ਆ ਜਾ, ਗੱਲ ਸੁਣੋ, ਆ ਜਾਓ, ਆ ਜਾ, ਆ ਜਾ ਬਹਿ।
ਬੇਇੱਜ਼ਤੀ ਥੋੜਾ ਨਾ ਕਰਾਉਣੀ ਹੈ।
ਨਹੀਂ ਨਹੀਂ, ਬੇਇੱਜ਼ਤੀ ਨਹੀਂ, ਕੋਈ ਬੇਇੱਜ਼ਤੀ ਨਹੀਂ। ਆ ਜਾਓ, 1 ਮਿੰਟ, ਆ ਜਾ, ਆ ਜਾ।
ਅੱਜ ਹੀ ਇਦਾਂ ਤੇ ਮੁੜ ਕੇ ਬਾਅਦ ਚ ਫਿਰ ਕਿੱਦਾਂ ਹੋਣੀ ਆ?
ਨਹੀਂ, ਮੁੜ ਕੇ ਨਹੀਂ ਏਦਾਂ ਹੋਊਗੀ, ਆ ਜਾਓ, ਆ ਜਾ।
ਆ ਜਾਓ ਇੱਥੇ, ਇੱਥੇ ਬਹਿ ਜਾਓ। ਕਿਤੇ ਗੇਟ ਲੱਗਾ ਹੁੰਦਾ ਨਾ, ਮੈਂ ਤੇਲ ਚੋ ਕੇ ਲੰਘਾਉਣਾ ਸੀ। ਆਵੇ ਤੇਲ ਵੀ ਰੱਖਿਆ।
ਤੇਲ ਤਾਂ ਪਤਾ ਨਹੀਂ ਕਦ ਤੋਂ ਰੱਖਿਆ ਆ ਸਰਦਾਰਾ ਤੂੰ, ਪਰ ਤੂੰ ਹੁਣ ਝੂਠ ਹੀ ਬੋਲਦਾ ਆ।
ਨੈਣੀ, ਇਹ ਗੱਲ ਨਹੀਂ ਹੈਗੀ, ਮੈਂ ਤੈਨੂੰ ਦੱਸੂਗਾ ਗੱਲ ਕੀ ਹੋਇਆ ਮੇਰੇ ਨਾਲ ਅੱਜ। ਮੈਨੂੰ ਤਾਂ ਸੁਪਨੇ ਹੀ ਆਈ ਜਾਂਦੇ ਬਸ, ਦਿਨੇ ਵੀ ਸੁਪਨਾ ਆ ਗਿਆ ਮੈਨੂੰ। ਜੋ ਮੇਰੇ ਨਾਲ ਹੋਈ ਆ ਨਾ, ਇਹ ਕਿਸੇ ਨਾਲ ਵੀ ਨਾ ਹੋਵੇ।
ਅੱਛਾ।
ਹਾਂ।
ਸਰਦਾਰਾ, ਤੈਨੂੰ ਤਾਂ ਸਾਹ ਹੀ ਬੜਾ ਚੜਿਆ ਵਾ, ਜਿੱਦਾਂ ਤੈਨੂੰ ਕਿਸੇ ਨੇ ਕੁੱਟ ਕੇ ਬਾਹਲਿਆ ਸੀ ਇੱਥੇ।
ਤੂੰ ਹਾਂ ਗੱਲ ਕਰਨ ਡਏ ਆ, ਵੇਖ ਮੈਂ ਮੁੜਕੋ ਮੁੜਕੀ ਹੋ ਗਿਆ, ਕਿਉਂਕਿ ਸ਼ਰਮ ਦਾ ਮਾਰਾ ਕੀ ਮੇਰੇ ਨਾਲ ਹੋਇਆ ਕੀ ਨਹੀਂ।
ਲੈ।
ਅੱਛਾ।
ਤੇ ਹੁਣ ਮੈਨੂੰ ਤੁਸੀਂ ਇਹ ਦੱਸੋ ਵੀ ਹਾਂ ਪੱਕੀ ਆ ਨਾ?
ਹਾਂ ਵਾਲੀ ਗੱਲ ਤੇ ਸਰਦਾਰਾ ਉਹਦੇ ਨਾਲ ਕਰਾਂਗੇ ਜਿਹਦੇ ਨਾਲ ਰਿਸ਼ਤਾ ਹੋਣਾ ਵਾ।
ਅੱਛਾ, ਤੇ ਮੈਂ ਲਿਆਵਾਂ ਸੱਦ ਕੇ ਉਹਨੂੰ?
ਹਾਂ,
ਫਿਰ ਸੱਦ ਕੇ ਲਿਆਵਾਂ?
ਲਿਆਓ ਫਿਰ।
ਤੇ ਤੁਸੀਂ ਜਾਓਗੇ ਤਾਂ ਨਾ ਇੱਥੇ ਬਹੋਗੇ ਤੁਸੀਂ?
ਨਹੀਂ ਨਹੀਂ, ਇੱਥੇ ਬੈਠੇ ਆ ਸਰਦਾਰਾ।
ਆਹੋ, ਇੱਥੇ ਬਹਿ ਜਿਓ ਫਿਰ।
ਹੂੰ।
ਠੀਕ ਆ, ਤੁਸੀਂ ਆਪਣੇ ਰੀਤੀ ਰਿਵਾਜ ਸਾਨੂੰ ਦੱਸ ਦਿਓ ਤੇ ਸਾਡੇ ਰੀਤੀ ਰਿਵਾਜ ਅਸੀਂ ਤੁਹਾਨੂੰ ਆਪਣੇ ਦੱਸ ਦਾਂਗੇ।
ਹਾਂ,
ਉਹ ਸਰਦਾਰਾ, ਲਿਆ ਤੇ ਸਹੀ ਜਾ ਕੇ ਉਹਨੂੰ।
ਠੀਕ ਆ।
ਮੈਂ ਹੁਣੇ ਜਾਨਾ, ਹੁਣੇ ਲੈ ਕੇ ਆਇਆ।
ਹਾਏ ਨੀ, ਤੇ ਐਵੇਂ ਭੁੜਕੀ ਜਾਂਦਾ, ਰਿਸ਼ਤਾ ਅਸੀਂ ਮੁੰਡੇ ਨੂੰ ਕਰਨਾ ਤੇ ਇਹਨੂੰ ਕਿੱਦਾਂ ਸਾਹ ਚੜਿਆ ਵਾ ਨੈਣੀ।
ਭੂਆ, ਇਹ ਪੱਕਾ ਅਮਲ ਉਮਲ ਖਾਂਦੇ ਆ ਲੱਗਦਾ, ਇਹਨੇ ਜ਼ਿਆਦਾ ਖਾਧਾ ਅੱਜ।
ਹਾਏ, ਤੇ ਅਸੀਂ ਕਿਉਂ ਹਾਂ ਕਰ ਦਿੱਤੀ ਆ ਫਿਰ?
ਤੇ ਅਸੀਂ ਕਿਹੜਾ ਵਿਆਹ ਕੀਤਾ ਆ, ਮਾਰ ਕੇ ਗਾਂਹ ਜਾਣੇ ਆ।
ਸਹੀ ਗੱਲ ਵਾ।
ਆਹੋ।
ਪਰ ਇਹ ਤੇ ਬੜੇ ਆਪਣੇ ਆਪ ਚ ਬਣੇ ਫਿਰਦੇ ਆ ਨਾ, ਵੇਖ ਕਿੱਡੀ ਛੇਤੀ ਭੱਜ ਗਿਆ ਸੱਦਣ ਵਾਸਤੇ ਹੀ।
ਪਤਾ ਨਹੀਂ ਕਿੰਨਾ ਕੁ ਇਹਨੂੰ ਚਾਅ ਆ ਵਿਆਹ ਦਾ।
ਉਹ ਤੇ ਗੱਲ ਵਾ।
ਹੂੰ।
ਇੰਨਾ ਨੀ ਪਤਾ ਵੀ ਕੀ ਇਹਨਾਂ ਦਾ ਹਾਲ ਆ।
ਚਾਹ ਕਹਿਣ ਚੱਲੇ ਅੰਕਲ ਜੀ?
ਹੈਂ?
ਚਾਹ ਬਣਾਉਣ ਚੱਲੇ?
ਉਹ ਚਾਹ ਦਾ ਖਹਿੜਾ ਛੱਡ ਯਾਰ ਤੂੰ।
ਹਾਂ।
ਤੂੰ ਚਾਹ ਨੂੰ ਚਾਹ ਦੀ ਲੱਗੀ ਆ, ਤੂੰ ਹੀ ਚਾਹ ਬਣਾਓ ਤੇ ਉਹ ਦੋ ਪ੍ਰਾਹੁਣੀਆਂ ਆਈਆਂ ਵਾ, ਨਾਲੇ ਉਹਨਾਂ ਨੂੰ ਪਿਆ ਲਓ।
ਅੱਛਾ, ਠੀਕ ਆ।
ਮੈਂ ਚੱਲਿਆ ਮੰਨੇ ਨੂੰ ਲੈਣ ਆਪਣੇ ਭਤੀਜੇ ਨੂੰ।
ਅੱਛਾ।
ਮੇਰਾ ਇਰਾਦਾ ਸੀ ਇੱਥੇ ਟੈਂਟ ਲਾਉਂਗਾ ਤੇ ਇਹਨਾਂ ਇੱਥੇ ਬਜਰੀ ਤੇ ਰੇਤਾ ਸਟਾਤੀ ਏ। ਤੇ ਜੇ ਮੈਂ ਵਿਆਹ ਵਾਸਤੇ ਪੈਸੇ ਮੰਗਦਾ ਵਾਂ, ਉਦੋਂ ਸਾਰਾ ਟੱਬਰ ਮਰਨ ਲੱਗ ਪੈਂਦਾ ਵਾ ਕਿ ਹੈ ਨਹੀਂ, ਹੈ ਨਹੀਂ, ਹੈ ਨਹੀਂ। ਤੇ ਆਹ ਕੰਮ ਵਾਸਤੇ ਪੈਸੇ ਹੈਗੇ ਇਹਨਾਂ ਕੋਲ। ਵੇਖ ਕਿੱਦਾਂ ਡਏ ਆ ਆਪਣੇ ਕੰਮ ਕਰਾਉਣ ਤੇ ਮੇਰੀ ਕੋਈ ਫਿਕਰ ਨਹੀਂ ਹੈਗੀ। ਮੇਰਾ ਜੀ ਕਰਦਾ ਮੈਂ ਪਾ ਕੇ ਬੋਰੇ ਬਾਰੇ ਮੈਂ ਨਹਿਰੇ ਸੁੱਟ ਕੇ ਆਵਾਂ ਸਾਰੇ ਹੀ, ਆਪੇ ਦੋਹਰੇ ਲਿਆਉਂਦੇ ਰਹਿਣ। ਸਰੀਆ ਨਾ ਵੇਚਦਾ, ਸਰੀਆ ਦੇ ਬੜੇ ਪੈਸੇ ਬਣਨੇ ਆ। ਆਹੋ, 10-15 ਹਜ਼ਾਰ ਦਾ ਬਣੂਗਾ ਹੀ। ਰੇਤ ਬਜਰੀ ਤੇ ਵਿਕਣੀ ਨਹੀਂ, ਰਾਤ ਨੂੰ ਇਹ ਕੁਛ ਖਾਣਾ ਜਾਏ।
ਓ ਮੰਨੇ।
ਅੱਜ ਕੀ ਹੋ ਗਿਆ ਵਾ?
ਛੇਤੀ ਆ, ਛੇਤੀ।
ਹਾਂ।
ਉਹ ਤੇਰੀ ਮੰਗੇਤਰ ਆਈ ਓ।
ਮੰਗੇਤਰ ਨਾ ਕਿਹਾ ਕਰ ਹੁਣ।
ਨੈਣੀ, ਨੈਣੀ।
ਨਹੁੰ ਕਿਹਾ ਕਰ ਆਪਣੀ, ਮੰਗੇਤਰ ਥੋੜਾ ਵਾ।
ਆਹੋ, ਚੱਲ ਗਾਂਹ ਚੱਲ, ਨਹੁੰ ਹੀ ਸਹੀ।
ਉਹ ਮੈਂ ਆ ਗਿਆ ਬਸ।
ਗਾਂਹ ਉਹਨਾਂ ਚੱਲ ਨਾ ਜਾਣ ਕਿਤੇ।
ਤੂੰ ਚੱਲ, ਮੈਂ ਆ ਗਿਆ, ਭੁਲੇਖਾ ਪਾ ਕੇ ਆ ਗਿਆ। ਜੇ ਸਾਨੂੰ ਦੋਵਾਂ ਨੂੰ ਵੇਖ ਲਿਆ ਨਾ, ਉਹਨਾਂ ਮਗਰੇ ਆ ਜਾਣਾ ਈ।
ਚੱਲ ਛੇਤੀ ਆਵੀਂ ਹੁਣ, ਚੰਗਾ?
ਚੰਗਾ, ਚੰਗਾ।
ਆਹੋ, ਛੇਤੀ ਆ ਜਾ, ਆ ਜਾ ਛੇਤੀ।
ਵੇ ਮੰਨੇ, ਆ ਚਾਹ ਲੈ ਜਾ। ਫੜ ਗਾਂਹ ਚਾਹ, ਭੱਜਾ ਜਾਨਾ ਵਾ।
ਉਹ ਮੈਨੂੰ ਕੰਮ ਵਾ, ਚਾਹ ਇੱਥੇ ਫੜਾਈਂ ਆਪੇ ਭਾਬੀ।
ਨਾ ਤੈਨੂੰ ਕਿਹੜਾ ਕੰਮ ਆ? ਆ ਫੜ ਗਾਂਹ ਚਾਹ ਤੇ ਦੇ ਕੇ ਆ।
ਤੇਰੇ ਪੈਰਾਂ 'ਚ ਛਾਲੇ ਨਹੀਂ ਆਏ? ਆ ਇੱਥੇ ਫੜਾ ਆ।
ਨਹੀਂ, ਜੇ ਮੇਰੇ ਪੈਰਾਂ 'ਚ ਛਾਲੇ ਨੇ, ਤੇਰੇ ਪੈਰਾਂ 'ਚ ਛਾਲੇ ਪਏ ਆ?
ਤੇ ਮੈਨੂੰ ਕੰਮ ਵੀ ਹੋਇਆ ਕੋਈ ਨਾ ਕੋਈ।
ਤੈਨੂੰ ਕਿਹੜਾ ਐਡਾ ਐਮਰਜੈਂਸੀ ਕੰਮ ਆ ਜਿਹੜਾ ਭੱਜੋ ਦੌੜੀ 'ਚ ਚੱਲਣਾ ਵਾ?
ਸਿਰ ਤੇ ਮੇਰਾ ਵਿਆਹ ਆ, ਮੈਨੂੰ 100 ਕੰਮ ਆ, ਆਹ ਤੁਸੀਂ ਖਲਾਰਾ ਪਾਇਆ ਵਾ।
ਵੇ ਮਰਨਿਆ, ਲੈ ਜਾ ਚਾਹ ਘੁੱਟ
ਮੈਂ ਚਾਹ ਫੜਾਈਂ। ਲੈ, ਮੈਨੂੰ ਕੰਮ ਆਖਿਆ ਭਾਬੀ, ਆਹ ਤਾਂ ਹੈਗੇ ਆ।
ਤੇ ਤੈਨੂੰ ਨਹੀਂ ਦਿਖਣ ਡਿਆ? ਤੇ ਹੈਗੇ ਆ ਤੇ ਮੈਨੂੰ 100 ਕੰਮ ਆ ਘਰ।
ਆ ਸੋਹਣਾ ਲੱਗਣ ਡਿਆ?
ਬਹੁਤ ਸੋਹਣਾ ਲੱਗਣ ਡਿਆ ਤੂੰ।
ਫੇਰ ਚੱਲਿਆ ਮੈਂ।
ਵੇ ਚਾਹ ਦੇ ਜਾ ਨਖੱਤਿਆ। ਹਾਏ ਰੱਬਾ। ਨੀ ਸੋਹਣੀਆ, ਜੇ ਮੈਂ ਉੱਧਰ ਕਹਿਣ ਚਲ ਗਈ ਨਾ, ਤੇ ਇਹਨੇ ਪਤਾ ਨਹੀਂ ਕਿੱਧਰ ਦਾ ਕਿੱਧਰ ਖਿਸਕ ਜਾਣਾ। ਏਦਾਂ ਕਰਦੀ ਆ, ਨਾਲੇ ਤੇ ਚਾਹ ਦੇ ਆਉਣੀ ਤੇ ਨਾਲੇ ਤੇ ਮਗਰ ਹੀ ਜਾਨੀ ਆ, ਕਿੱਧਰ ਨੂੰ ਨਖੱਤਾ ਗਿਆ ਭਲਾ। ਐਡਾ ਟੁੱਟ ਪੈਣਾ ਈ ਆ, ਦੱਸ ਕੇ ਵੀ ਨਹੀਂ ਗਿਆ ਤੇ ਚਾਹ ਹੀ ਫੜਾ ਜਾ। ਬਹਾਨੇ ਲੱਭਦਾ ਰਹਿੰਦਾ ਬਸ।
ਚੱਲ ਮਨਾ। ਸੋਨੀਆ, ਉਹ ਭਾਬੀ ਨੇ ਚਾਹ ਧਰੀ ਆ, ਉਹ ਪਾ ਦੀਂ ਡੋਲੂ ਵਿੱਚ। ਉਹ ਮਿਸਤਰੀ ਡਏ ਸੀ ਮੰਗਣ, ਮੈਂ ਫੜਾ ਕੇ ਆਵਾਂ ਉਹਨਾਂ ਨੂੰ।
ਚਾਹ ਤੇ ਮੈਂ ਪਾ ਦੇਣੀ ਆ, ਆ ਰੌਲਾ ਕਾਹਦਾ ਪੈਣ ਡਿਆ ਇੰਨਾ ਬਾਹਰ?
ਬੜੇ ਕੰਨ ਤੇਰੇ ਪਤਲੇ, ਤੈਨੂੰ ਬਾਥਰੂਮ ਦੇ ਅੰਦਰ ਵੀ ਪਤਾ ਲੱਗ ਗਿਆ ਵੀ ਡੇ ਬੋਲਣ।
ਤੇ ਹੋਰ ਆਵਾਜ਼ ਆਉਂਦੀ, ਤੁਹਾਨੂੰ ਨਹੀਂ ਪਤਾ ਲੱਗਾ? ਤੁਸੀਂ ਤੇ ਫੋਨ 'ਚ ਹੀ ਵੜੇ ਰਹਿੰਦੇ ਆ।
ਉਹ ਮੈਂ ਨਹੀਂ ਐਵੇਂ ਫਾਲਤੂ ਦੀ ਟੈਨਸ਼ਨ ਲੈਂਦਾ ਹੁੰਦਾ। ਉਹ ਤੂੰ ਮੈਨੂੰ ਚਾਹ ਪਾ ਦੇ, ਮੈਂ ਦੇਵਾਂ, ਨਾਲੇ ਸੀਮਿੰਟ ਆਏ ਮੰਗਣ, ਮੈਂ ਸੀਮਿੰਟ ਵੀ ਦੇ ਕੇ ਆਉਣਾ ਉਹਨਾਂ ਨੂੰ।
ਆਹੋ, ਇੱਕ ਮਿੰਟ, ਮੈਂ ਆਉਣੀ ਵੇਖ ਕੇ, ਵੇਖ ਕੇ ਆਉਣੀ, ਮੈਂ ਆ ਕੇ ਦਿੰਨੀ ਚਾਹ।
ਲੈ, ਇਹ ਵੀ ਕਿੱਡੀ ਛੇਤੀ ਭੱਜ ਗਈ ਉਹ ਲੜਾਈ ਵੀ ਹਿੱਸਾ ਲੈਣ ਵਾਸਤੇ। ਜਿੰਨਾ ਚਿਰ ਇਹ ਘਰ ਵਿੱਚ ਲੜਾਈ ਹੋਵੇ ਨਾ, ਇਹਨਾਂ ਨੂੰ ਰੋਟੀ ਨਹੀਂ ਪਾਈਦੀ ਓਨਾ ਚਿਰ।
ਹਾਏ, ਕਿੱਥੇ ਭੱਜੀ ਚਲ ਗਈ ਆ? ਮੈਂ ਵੀ ਜਾਵਾਂ ਵੇਖਾਂ।
ਆ ਸਾਡਾ ਇੱਥੇ ਵਿਗੜੀ ਤਾਣੀ ਵੇ, ਗੱਡੀਆਂ ਵਾਲੀ ਦੇ ਸਿਰ ਤੋਂ ਭਾਬੀ ਤੇਰੀ ਵਾਰੂ ਪਾਣੀ ਵੇ। ਲੱਗਾ ਹੁਣ, ਆ ਗਿਆ।
ਸਰਦਾਰਾ, ਜਿੱਦਾਂ ਤੂੰ ਭੱਜਾ ਆਉਣ ਡਿਆ ਸੀਗਾ ਨਾ, ਨਹੀਂ ਤਾਂ ਸੱਟ ਲੱਗ ਜਾਂਦੀ ਆ।
ਪੁੱਤ, ਨਹੀਂ ਨਹੀਂ, ਮੈਨੂੰ ਚਾਅ ਹੀ ਬੜਾ ਕਿ ਮੇਰਾ ਭਤੀਜਾ ਵਿਆਹ ਚੱਲਿਆ।
ਵਿਆਹ ਵਿੱਚੇ ਰਹਿ ਜਾਣਾ।
ਨਹੀਂ ਨਹੀਂ, ਕੋਈ ਨਹੀਂ, ਸ਼ੁਭ ਸ਼ੁਭ ਬੋਲੀ ਦਾ ਪੁੱਤ, ਸ਼ੁਭ ਸ਼ੁਭ ਬੋਲੀ ਦਾ।
ਬਣਨੀ ਵੀ ਨਹੀਂ ਗਿਆ ਇਸ ਉਮਰੇ ਮੁੜ ਕੇ।
ਆਇਆ ਨਹੀਂ ਸਰਦਾਰ ਅੱਜ।
ਲੈ, ਉਹ ਆ ਗਿਆ ਈ ਓ। ਮੈਂ ਇੱਧਰ ਵੇਖਣ ਡਿਆ ਆਂਦੀ ਆਉਣਾ, ਉਹ ਆਂਦੀ ਆਇਆ। ਆ ਜਾ, ਆ ਜਾ।
ਸਰਦਾਰ, ਅੱਜ ਕੁਛ ਵੱਖਰਾ ਹੀ ਖਾਧਾ ਲੱਗਦਾ ਤੁਸੀਂ।
ਨਹੀਂ ਨਹੀਂ, ਖਾਧਾ ਖੂਦਾ ਨਹੀਂ ਗਾ ਕੁਛ ਵੀ, ਇਹ ਚਾਅ ਹੀ ਵੱਖਰਾ ਵਾ। ਆ ਜਾ ਮੰਨਿਆ, ਆ ਜਾ, ਭੂਆ ਦੇ ਪੈਰੀਂ ਹੱਥ ਲਾ।
ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਬਸ ਬਸ, ਜਿੰਦਾ ਰਹੋ, ਜਿੰਦਾ ਰਹੋ।
ਡਿੱਗ ਪਈਦਾ ਹੋਈਦਾ।
ਉਹ ਜਿੰਦਾ ਰਹੋ, ਜਿੰਦਾ ਰਹੋ।
ਆ ਜਾ।
ਕੀ ਗੱਲ ਕਰਨੀ ਮੇਰੇ ਨਾਲ?
ਕਰੋ ਗੱਲ ਜਿਹੜੀ ਕਰਨੀ ਹੈ ਹੁਣ।
ਸਰਦਾਰਾ, ਗੱਲ ਆ ਉਹੀ ਕਿ ਤੁਸੀਂ ਆਪਣੇ ਰੀਤੀ ਰਿਵਾਜਾਂ ਦੇ ਅਨੁਸਾਰ ਚੱਲਣਾ ਕਿ ਸਾਡਿਆਂ ਦੇ?
ਨਹੀਂ, ਹੁਣ ਤੇ ਤੁਹਾਡੇ ਰੀਤੀ ਰਿਵਾਜਾਂ ਦੇ ਮੁਤਾਬਕ ਹੀ ਸਾਨੂੰ ਚੱਲਣਾ ਪੈਣਾ। ਜੋ ਤੁਸੀਂ ਆਖੋਗੇ ਉਹੀ ਹੋਣਾ।
ਮੈਂ ਕਿਹਾ ਇਹ ਨਾ ਹੋਵੇ ਵੀ ਤੁਸੀਂ ਜਿੱਦਾਂ ਅਸੀਂ ਪਿੰਡ 'ਚ ਵੇਖਿਆ ਸੀਗਾ, ਤੁਹਾਡੇ ਤੇ ਜੰਜ ਚੜ੍ਹਦੀ ਆ, ਬੜੇ ਜਾਣੇ ਜਾਂਦੇ ਆ।
ਅੱਛਾ।
ਅਸੀਂ ਏਡੇ ਜੋਗੇ ਹੈ ਨਹੀਂ ਤੇ ਅਸੀਂ ਕਰਨਾ ਜੇ ਲਿਖਤੀ ਵਿਆਹ, ਕਿਉਂਕਿ ਕੱਲ ਨੂੰ ਇਹਦੀਆਂ ਭਾਬੀਆਂ ਦਾ ਪਤਾ ਨਹੀਂ, ਉਹ ਤਾਂ ਘਰੋਂ ਉਦਾਂ ਹੀ ਭਜਾ ਦਿੰਦੀਆਂ।
ਜੋ ਮਰਜ਼ੀ ਲਿਖਾ ਲਓ ਮੇਰੇ ਕੋਲ, ਕੀ ਲਿਖਾਉਣਾ ਵਾ?
ਬਸ ਵਿਆਹ ਹੀ ਕਰਨਾ ਆ।
ਉਹ ਇਹ ਲਿਖਤੀ ਰੂਪ 'ਚ ਕਰਦੇ ਹੁੰਦੇ, ਆਂਦੇ ਵੀ ਅਸੀਂ ਲਿਖਤੀ ਰੂਪ 'ਚ ਕਰਦੇ ਆ।
ਕਾਗਜ਼ੀ ਵਿਆਹ ਕਰਨਾ ਵਾ।
ਕਾਗਜ਼ੀ ਵਿਆਹ ਕਰਨਾ ਇਹਨਾਂ ਨੇ, ਤੇ ਕਾਗਜ਼ੀ ਕਰਦੇ ਨੇ, ਸਾਨੂੰ ਕੀ ਉੱਥੇ।
ਗੁਰਦੁਆਰਾ ਸਾਹਿਬ ਨਹੀਂ ਜਾਣਾ, ਫੇਰੇ ਘੁੰਮਣ ਵਾਲੇ ਨਹੀਂ ਕਰਨੇ।
ਨਹੀਂ, ਕਾਗਜ਼ ਨਾਲ ਤਾਂ ਵਿਆਹ ਕਰ ਲੂਗੀ।
ਉਹ ਲਿਖਤੀ ਰੂਪ 'ਚ ਲੈਣਾ ਵਾ ਵੀ ਅੱਜ ਤੋਂ ਤੇਰੀ ਘਰ ਵਾਲੀ ਆ ਇਹ ਤੇ ਤੇਰੇ ਘਰ।
ਹਾਏ, ਤੂੰ ਕਿੱਥੇ ਆਉਣ ਡਈ ਪਿੱਛੇ? ਘਰੇ ਚੱਲ।
ਦੱਸ ਤੇ ਜਾ, ਕਿੱਧਰ ਜਾਣੀ ਆ?
ਤੈਨੂੰ ਨੀ ਦਿਸਣ ਡਿਆ ਕਿਹੜਾ ਰਾਹ ਜਾਣ ਡਿਆ ਵਾ? ਭੱਜ ਭੱਜ ਕਰ।
ਹਾਏ, ਹੌਸਲਾ ਕਰ। ਕੀ ਹੋਇਆ?
ਨੀ ਭੱਜ ਜਾ ਭੈਣਾ।
ਹਾਏ ਹਾਏ।